ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲਾਲਸਾ ਦੀ ਚੱਕੀ ਨੀਤੀ ਕਥਾ ਬਾਰੇ ਗੱਲ ਕਰਾਂਗੇ। ਲਾਲਸਾ ਦੀ ਚੱਕੀ ਕਹਾਣੀ ਪੜ੍ਹਨ ਤੋਂ ਪਹਿਲਾਂ ਆਪਾਂ ਨੀਤੀ ਕਥਾਵਾਂ ਬਾਰੇ ਥੋੜ੍ਹਾ ਜਿਹਾ ਪੜ੍ਹਾਂਗੇ ਕਿ ਨੀਤੀ ਕਥਾਵਾਂ ਕੀ ਹੁੰਦੀਆਂ ਨੇ ਤੇ ਇਹ ਸਾਨੂੰ ਜੀਵਨ ਵਿੱਚ ਕਿਸ ਕੰਮ ਆਉਂਦੀਆਂ ਨੇ ਤੇ ਸਾਨੂੰ ਇਹਨਾਂ ਤੋਂ ਕੀ ਸਿੱਖਿਆ ਮਿਲਦੀ ਹੈ। ਆਓ ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਨੀਤੀ ਕਥਾਵਾਂ ਨੇ ਉਹ ਹੁੰਦੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਪਾਠਕਾਂ ਨੂੰ ਜੀਵਨ ਵਿੱਚ ਕੰਮ ਆਉਣ ਵਾਲੀਆਂ ਨੀਤੀਆਂ, ਜੁਗਤਾਂ ਤੇ ਚਾਲਾਂ ਸਮਝਾਉਣ ਦਾ ਯਤਨ ਕੀਤਾ ਜਾਵੇ, ਉਹ ਹੁੰਦੀਆਂ ਨੇ ਨੀਤੀ ਕਥਾਵਾਂ। ਤੇ ਜਿਹੜੀਆਂ ਨੀਤੀ ਕਥਾਵਾਂ ਨੇ ਉਹ ਆਮ ਤੌਰ 'ਤੇ ਜਿਹੜੀਆਂ ਲੋਕ ਕਹਾਣੀਆਂ ਦਾ ਹੀ ਇੱਕ ਅੰਗ ਤੇ ਹਿੱਸਾ ਮੰਨੀਆਂ ਜਾਂਦੀਆਂ ਨੇ। ਨੀਤੀ ਕਥਾਵਾਂ ਵਿੱਚ ਸਿੱਖਿਆ ਜਾਂ ਉਪਦੇਸ਼ ਨੂੰ ਸਿੱਧੇ ਤੌਰ 'ਤੇ ਕਹਾਣੀ ਵਿੱਚ ਪਰੋ ਕੇ ਹੀ ਦੱਸਿਆ ਜਾਂਦਾ ਹੈ। ਤੇ ਜਿਹੜੀਆਂ ਨੀਤੀ ਕਥਾਵਾਂ ਨੇ ਉਹ ਮਨੋਰੰਜਕ ਹੁੰਦੀਆਂ ਨੇ। ਮਨੋਰੰਜਕ ਦਾ ਭਾਵ ਹੈ ਕਿ ਇਹ ਕਹਾਣੀਆਂ ਨੇ, ਇਹ ਮਨੋਰੰਜਨ ਦਾ ਸਾਧਨ ਨੇ, ਇਹਨਾਂ ਨੂੰ ਪੜ੍ਹ ਕੇ ਅਸੀਂ ਮਨੋਰੰਜਨ ਕਰਦੇ ਹਾਂ। ਤੇ ਜਿਹੜੀਆਂ ਨੀਤੀ ਕਥਾਵਾਂ ਨੇ ਉਹਦੇ ਵਿੱਚ ਪਾਤਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਮਨੁੱਖ, ਪਸ਼ੂ, ਪੰਛੀ ਤੇ ਬੇਜਾਨ ਵਸਤਾਂ ਵੀ ਪਾਤਰ ਹੋ ਸਕਦੀਆਂ ਨੇ। ਤੇ ਜਿਹੜੇ ਪਸ਼ੂ ਨੇ, ਪੰਛੀ ਨੇ ਤੇ ਬੇਜਾਨ ਵਸਤਾਂ ਨੇ, ਇਹ ਮਨੁੱਖਾਂ ਵਾਂਗ ਹੀ ਬੋਲਦੇ, ਕਾਰਜ ਕਰਦੇ ਤੇ ਰਿਸ਼ਤੇ ਬਣਾਉਂਦੇ, ਦੁਸ਼ਮਣੀਆਂ ਪਾਲਦੇ ਤੇ ਮਿੱਤਰਤਾ ਨਿਭਾਉਂਦੇ ਹਨ। ਜਿਵੇਂ ਕਿ ਉਦਾਹਰਣ ਵਜੋਂ ਅਸੀਂ ਦੇਖੀਏ ਲਾਲਸਾ ਦੀ ਚੱਕੀ, ਲਾਲਚੀ ਕੁੱਤਾ, ਲੂੰਬੜੀ ਅਤੇ ਕਾਂ, ਬਘਿਆੜ ਅਤੇ ਲੇਲਾ, ਊਂਠ ਅਤੇ ਗਿੱਦੜ, ਸ਼ੇਰ ਅਤੇ ਚੂਹਾ, ਇਹ ਸਾਰੇ ਕੀ ਨੇ? ਨੀਤੀ ਕਥਾਵਾਂ ਦੀਆਂ ਉਦਾਹਰਨਾਂ ਨੇ। ਤੇ ਇਹ ਸਾਰੀਆਂ ਹੀ ਕਹਾਣੀਆਂ ਅਸੀਂ ਪੜ੍ਹੀਆਂ ਹੋਈਆਂ ਨੇ ਤੇ ਸਾਰੀਆਂ ਕਹਾਣੀਆਂ ਹੀ ਸਾਨੂੰ ਅਖੀਰ 'ਤੇ ਕੋਈ ਨਾ ਕੋਈ ਸਿੱਖਿਆ ਜਾਂ ਉਪਦੇਸ਼ ਜ਼ਰੂਰ ਦੇ ਕੇ ਜਾਂਦੀਆਂ ਨੇ। ਤੇ ਜਿਹੜੀਆਂ ਨੀਤੀ ਕਥਾਵਾਂ ਨੇ ਉਹ ਮੂਲ ਤੌਰ 'ਤੇ ਜਿਹੜੇ ਰਾਜਕੁਮਾਰ ਜਾਂ ਰਾਜ ਘਰਾਣਿਆਂ ਦੇ ਬੱਚੇ ਹੁੰਦੇ ਸੀਗੇ, ਉਹਨਾਂ ਨੂੰ ਰਾਜਨੀਤਿਕ ਸਿਖਾਉਣ ਲਈ ਇਹ ਕਥਾਵਾਂ ਘੜੀਆਂ ਜਾਂਦੀਆਂ ਹੁੰਦੀਆਂ ਸੀਗੀਆਂ। ਇੱਕ ਕਥਾ ਸਾਹਿਤ ਸਾਗਰ ਨਾਂ ਦਾ ਗ੍ਰੰਥ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਨੀਤੀ ਕਥਾਵਾਂ ਮਿਲਦੀਆਂ ਨੇ। ਉਸ ਨੂੰ ਨੀਤੀ ਕਥਾਵਾਂ ਦਾ ਭੰਡਾਰ ਕਿਹਾ ਜਾਂਦਾ ਹੈ। ਤੇ ਹਰ ਕਹਾਣੀ ਦੇ ਅੰਤ ਵਿੱਚ ਕੋਈ ਨਾ ਕੋਈ ਸਮਾਜਿਕ, ਸਦਾਚਾਰਕ ਤੇ ਧਾਰਮਿਕ ਜਾਂ ਰਾਜਨੀਤਿਕ ਉਪਦੇਸ਼ ਜ਼ਰੂਰ ਦਿੱਤਾ ਗਿਆ ਹੁੰਦਾ ਹੈ। ਆਓ ਹੁਣ ਆਪਾਂ ਲਾਲਸਾ ਦੀ ਚੱਕੀ ਕਹਾਣੀ ਬਾਰੇ ਪੜ੍ਹਦੇ ਹਾਂ, ਦੇਖਦੇ ਹਾਂ ਉਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਲਾਲਸਾ ਦੀ ਚੱਕੀ ਕਹਾਣੀ ਸ਼ੁਰੂ ਕਰਦੇ ਹਾਂ ਆਪਾਂ। ਇੱਕ ਸ਼ਹਿਰ ਵਿੱਚ ਇੱਕ ਬੰਦਾ ਰਹਿੰਦਾ ਸੀ। ਉਹ ਬੜਾ ਲਾਲਚੀ ਸੀ। ਉਸਨੇ ਕਿਧਰੋਂ ਸੁਣਿਆ ਕਿ ਜੇ ਸਾਧੂ ਸੰਤਾਂ ਦੀ ਸੇਵਾ ਕਰੀਏ ਤਾਂ ਬੜਾ ਧਨ ਪ੍ਰਾਪਤ ਹੁੰਦਾ ਹੈ। ਇਹ ਸੋਚ ਕੇ ਉਸਨੇ ਸਾਧਾਂ ਸੰਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ।
ਫੇਰ ਕੀ ਹੋਇਆ, ਇੱਕ ਵਾਰ ਦੀ ਗੱਲ ਹੈ ਕਿ ਉਸ ਦੇ ਘਰ ਬੜੀ ਕਰਨੀ ਵਾਲੇ ਇੱਕ ਸੰਤ ਆਏ। ਉਹਨਾਂ ਨੇ ਉਸ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਸ ਨੂੰ ਚਾਰ ਦੀਵੇ ਦਿੱਤੇ ਤੇ ਕਿਹਾ, ਇਹਨਾਂ ਵਿੱਚੋਂ ਇੱਕ ਦੀਵਾ ਬਾਲ ਕੇ ਪੂਰਬ ਦਿਸ਼ਾ ਵੱਲ ਤੁਰ ਪੈਣਾ ਤੇ ਜਿੱਥੇ ਦੀਵਾ ਬੁਝ ਜਾਵੇ ਉੱਥੋਂ ਧਰਤੀ ਪੁੱਟ ਲੈਣਾ, ਉੱਥੋਂ ਤੈਨੂੰ ਕਾਫੀ ਧਨ ਮਿਲ ਜਾਵੇਗਾ। ਜੋ ਫਿਰ ਤੈਨੂੰ ਦੌਲਤ ਦੀ ਲੋੜ ਪਵੇ ਤਾਂ ਫਿਰ ਤੂੰ ਦੂਜਾ ਦੀਵਾ ਬਾਲ ਕੇ ਪੱਛਮ ਵੱਲ ਤੁਰ ਪੈਣਾ, ਜਿੱਥੇ ਦੀਵਾ ਬੁਝ ਜਾਏ ਤਾਂ ਉੱਥੇ ਹੀ ਜ਼ਮੀਨ ਪੁੱਟ ਲੈਣਾ ਤੇ ਤੈਨੂੰ ਮਨ ਚਾਹੀ ਮਾਇਆ ਮਿਲੇਗੀ। ਜੇ ਫੇਰ ਵੀ ਤੈਨੂੰ ਸੰਤੁਸ਼ਟੀ ਨਾ ਹੋਵੇ ਤਾਂ ਕੀ ਕਰੀਂ, ਤੀਜਾ ਦੀਵਾ ਬਾਲ ਕੇ ਦੱਖਣ ਦਿਸ਼ਾ ਵੱਲ ਨੂੰ ਚਲੇ ਜਾਣਾ। ਉਸੇ ਤਰ੍ਹਾਂ ਹੀ ਕਿ ਜਿਵੇਂ ਦੀਵਾ ਬੁਝਣ ਤੇ ਜਦੋਂ ਤੂੰ ਜ਼ਮੀਨ ਪੁੱਟੇਗਾ ਉੱਥੇ ਤੈਨੂੰ ਬੇਓੜਕ ਧਨ ਮਿਲੇਗਾ। ਫੇਰ ਸੰਤ ਕਹਿੰਦੇ ਨੇ ਕਿ ਤਦ ਤੇਰੇ ਕੋਲੇ ਕੇਵਲ ਇੱਕ ਦੀਵਾ ਹੀ ਬਚ ਜਾਵੇਗਾ। ਇਸ ਦੀਵੇ ਨੂੰ ਤੂੰ ਇੱਕ ਉੱਤਰ ਦਿਸ਼ਾ ਵਿੱਚ, ਦਿਸ਼ਾ ਵੀ ਇੱਕ ਰਹਿ ਜਾਏਗੀ ਤੇ ਦੀਵਾ ਵੀ ਇੱਕ ਰਹਿ ਜਾਏਗਾ। ਤੂੰ ਇਹ ਦੀਵਾ ਨਹੀਂ ਬਾਲਣਾ, ਨਾ ਹੀ ਇਸ ਨੂੰ ਉੱਤਰ ਵੱਲ ਲੈ ਕੇ ਜਾਣਾ। ਇਹ ਕਹਿ ਕੇ ਸੰਤ ਚਲੇ ਗਏ। ਉਹ ਲਾਲਚੀ ਬੰਦਾ ਉਸੇ ਵੇਲੇ ਪਹਿਲਾ ਦੀਵਾ ਬਾਲ ਕੇ ਪੂਰਬ ਦਿਸ਼ਾ ਵੱਲ ਤੁਰ ਪਿਆ। ਦੂਰ ਜੰਗਲ ਵਿੱਚ ਜਾ ਕੇ ਦੀਵਾ ਬੁਝ ਗਿਆ। ਉਹ ਬੰਦੇ ਨੇ ਉਹੀ ਥਾਂ ਪੁੱਟੀ ਤੇ ਉਸਨੂੰ ਪੈਸਿਆਂ ਨਾਲ ਭਰੀ ਹੋਈ ਇੱਕ ਗਾਗਰ ਮਿਲ ਗਈ। ਉਹ ਬੜਾ ਖੁਸ਼ ਹੋਇਆ। ਉਸਨੇ ਸੋਚਿਆ ਕਿ ਇਸ ਗਾਗਰ ਨੂੰ ਅਜੇ ਇੱਥੇ ਹੀ ਰਹਿਣ ਦਿੰਦਾ ਹਾਂ, ਫੇਰ ਲੈ ਜਾਵਾਂਗਾ। ਪਹਿਲਾਂ ਮੈਨੂੰ ਛੇਤੀ ਪੱਛਮ ਦਿਸ਼ਾ ਵਾਲਾ ਧਨ ਵੇਖ ਲੈਣਾ ਚਾਹੀਦਾ ਹੈ। ਇਹ ਸੋਚ ਕੇ ਉਸਨੇ ਦੂਜੇ ਦਿਨ ਦੂਜਾ ਦੀਵਾ ਬਾਲਿਆ ਤੇ ਪੱਛਮ ਦਿਸ਼ਾ ਵੱਲ ਤੁਰ ਪਿਆ। ਦੂਰ ਇੱਕ ਉਜਾੜ ਥਾਂ ਤੇ ਜਾ ਕੇ ਦੀਵਾ ਬੁਝ ਗਿਆ। ਉੱਥੇ ਉਸ ਬੰਦੇ ਨੇ ਧਰਤੀ ਪੁੱਟੀ ਤਾਂ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ ਇੱਕ ਘੜਾ ਮਿਲਿਆ। ਉਸਨੇ ਉਸ ਘੜੇ ਨੂੰ ਵੀ ਇਹ ਸੋਚ ਕੇ ਉੱਥੇ ਹੀ ਰਹਿਣ ਦਿੱਤਾ ਕਿ ਪਹਿਲਾਂ ਦੱਖਣ ਵੱਲ ਜਾ ਕੇ ਵੇਖ ਲੈਣਾ, ਕਿ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਧਨ ਆ ਜਿਹੜਾ ਪ੍ਰਾਪਤ ਕਰਨ ਲਈ ਉਹ ਕੀ ਹੋ ਗਿਆ, ਬੇਚੈਨ ਜਿਹਾ ਹੋ ਗਿਆ। ਤਾਂ ਅਗਲੇ ਦਿਨ ਉਹ ਦੱਖਣ ਦਿਸ਼ਾ ਵੱਲ ਚੱਲ ਪਿਆ। ਦੀਵਾ ਇੱਕ ਮੈਦਾਨ ਵਿੱਚ ਜਾ ਕੇ ਬੁਝ ਗਿਆ। ਉਸਨੇ ਉੱਥੋਂ ਧਰਤੀ ਪੁੱਟੀ ਤਾਂ ਉਸਨੂੰ ਹੀਰੇ ਮੋਤੀਆਂ ਨਾਲ ਭਰੀਆਂ ਦੋ ਪੇਟੀਆਂ ਨਜ਼ਰ ਆਈਆਂ। ਹੀਰੇ ਮੋਤੀਆਂ ਨਾਲ ਭਰੀਆਂ ਪੇਟੀਆਂ ਦੇਖ ਕੇ ਉਸ ਲਾਲਚੀ ਆਦਮੀ ਦਾ ਖੁਸ਼ੀ ਦਾ ਕਹਿੰਦੇ ਕੋਈ ਟਿਕਾਣਾ ਹੀ ਨਾ ਰਿਹਾ। ਤਦ ਉਹ ਸੋਚਣ ਲੱਗਿਆ ਕਿ ਜੇ ਇਹਨਾਂ ਤਿੰਨ ਦਿਸ਼ਾਵਾਂ ਵਿੱਚ ਇੰਨਾ ਧਨ ਪਿਆ ਹੈ ਤਾਂ ਚੌਥੀ ਦਿਸ਼ਾ ਵਿੱਚ ਤਾਂ ਇਸ ਤੋਂ ਵੱਧ ਦੌਲਤ ਹੋਵੇਗੀ। ਫਿਰ ਉਸਦੇ ਮਨ ਵਿੱਚ ਖਿਆਲ ਆਇਆ ਕਿ ਸੰਤਾਂ ਨੇ ਤਾਂ ਉਸਨੂੰ ਚੌਥੀ ਦਿਸ਼ਾ ਵੱਲ ਜਾਣ ਤੋਂ ਰੋਕਿਆ ਸੀ। ਦੂਜੇ ਹੀ ਪਲ ਉਸਦੇ ਮਨ ਨੇ ਕਿਹਾ, ਹੋ ਸਕਦਾ ਉਹ ਦੌਲਤ ਸੰਤ ਆਪ ਰੱਖਣੀ ਚਾਹੁੰਦਾ ਹੋਣ, ਮੈਨੂੰ ਛੇਤੀ ਉਸ 'ਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਹੋਰ ਹੋਰ ਧਨ ਪ੍ਰਾਪਤੀ ਕਰਨ ਦੇ ਲਾਲਚ ਨੇ ਉਸਨੂੰ ਸੰਤਾਂ ਦੇ ਬਚਨਾਂ ਬਾਰੇ ਮੁੜ ਸੋਚਣ ਹੀ ਨਾ ਦਿੱਤਾ।
ਤਾਂ ਕੀ ਹੋਇਆ, ਅਗਲੇ ਹੀ ਦਿਨ ਸਵੇਰੇ ਉਸਨੇ ਚੌਥਾ ਦੀਵਾ ਬਾਲਿਆ ਤੇ ਕਾਹਲੀ-ਕਾਹਲੀ ਉੱਤਰ ਦਿਸ਼ਾ ਵੱਲ ਚੱਲ ਪਿਆ। ਦੂਰ ਅੱਗੇ ਇੱਕ ਮਹਿਲ ਕੋਲ ਜਾ ਕੇ ਦੀਵਾ ਬੁਝ ਗਿਆ। ਮਹਿਲ ਦਾ ਦਰਵਾਜ਼ਾ ਬੰਦ ਸੀ। ਉਸਨੇ ਦਰਵਾਜ਼ੇ ਨੂੰ ਧੱਕਾ ਦਿੱਤਾ ਤਾਂ ਦਰਵਾਜ਼ਾ ਖੁੱਲ੍ਹ ਗਿਆ। ਉਹ ਬੜਾ ਖੁਸ਼ ਹੋਇਆ। ਉਸਨੇ ਸੋਚਿਆ ਕਿ ਇਹ ਮਹਿਲ ਉਸਦੇ ਲਈ ਹੈ। ਉਹ ਹੁਣ ਪਹਿਲੀਆਂ ਤਿੰਨ ਦਿਸ਼ਾਵਾਂ ਵਿੱਚ ਲੱਭੀ ਦੌਲਤ ਨੂੰ ਵੀ ਇੱਥੇ ਲਿਆ ਕੇ ਰੱਖ ਲਵੇਗਾ ਤੇ ਕੀ ਕਰੇਗਾ? ਐਸ਼ ਕਰੇਗਾ। ਉਹ ਬੰਦਾ ਮਹਿਲ ਦੇ ਇੱਕ ਕਮਰੇ ਵਿੱਚ ਗਿਆ। ਕੋਈ ਕਮਰਾ ਹੀਰੇ ਮੋਤੀਆਂ ਨਾਲ ਭਰਿਆ ਹੋਇਆ ਸੀ। ਕਿਸੇ ਕਮਰੇ ਵਿੱਚ ਸੋਨੇ ਦੇ ਕੀਮਤੀ ਤੋਂ ਕੀਮਤੀ ਗਹਿਣੇ ਪਏ ਸਨ। ਉਸੇ ਤਰ੍ਹਾਂ ਹੋਰ ਕਮਰੇ ਵਿੱਚ ਬੇਅੰਤ ਧਨ ਦੌਲਤ ਨਾਲ ਭਰੇ ਪਏ ਸਨ। ਇਹ ਸਭ ਦੇਖ ਕੇ ਉਹ ਬੰਦਾ ਚਕਾਚੌਂਧ ਹੋਈ ਜਾਂਦਾ ਤੇ ਆਪਣੇ ਚੰਗੇ ਭਾਗਾਂ ਨੂੰ ਸਲਾਹੁੰਦਾ ਹੋਇਆ ਜ਼ਰਾ ਹੋਰ ਅੱਗੇ ਵਧਿਆ ਤਾਂ ਉਸ ਨੂੰ ਇੱਕ ਕਮਰੇ ਵਿੱਚ ਚੱਕੀ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਉਸ ਕਮਰੇ ਵਿੱਚ ਦਾਖਲ ਹੋਇਆ ਤਾਂ ਦੇਖਿਆ ਕਿ ਇੱਕ ਬੁੱਢਾ ਆਦਮੀ ਚੱਕੀ ਚਲਾ ਰਿਹਾ ਹੈ। ਲਾਲਚੀ ਬੰਦੇ ਨੇ ਬੁੱਢੇ ਨੂੰ ਕਿਹਾ ਕਿ ਤੂੰ ਇੱਥੇ ਕਿਵੇਂ ਪੁੱਜਾ? ਬੁੱਢੇ ਆਦਮੀ ਨੇ ਕਿਹਾ, ਇੰਜ ਕਰ, ਜ਼ਰਾ ਇਹ ਚਲਾ, ਮੈਂ ਸਾਹ ਲੈ ਕੇ ਤੈਨੂੰ ਦੱਸਦਾ ਹਾਂ। ਲਾਲਚੀ ਬੰਦੇ ਨੇ ਚੱਕੀ ਚਲਾਉਣੀ ਸ਼ੁਰੂ ਕਰ ਦਿੱਤੀ। ਬੁੱਢਾ ਚੱਕੀ ਤੋਂ ਹਟ ਕੇ ਉੱਚੀ-ਉੱਚੀ ਹੱਸਣ ਲੱਗਾ। ਲਾਲਚੀ ਬੰਦਾ ਉਸ ਵੱਲ ਹੈਰਾਨੀ ਨਾਲ ਵੇਖਣ ਲੱਗਾ ਕਿ ਇਹ ਚੱਕੀ ਬੰਦ ਕਰਨ ਹੀ ਲੱਗਿਆ ਸੀ ਕਿ ਬੁੱਢੇ ਨੇ ਉਸ ਨੂੰ ਖਬਰਦਾਰ ਕਰਦੇ ਹੋਏ ਕਿਹਾ, ਨਾ ਨਾ, ਚੱਕੀ ਬੰਦ ਨਾ ਕਰੀਂ। ਫਿਰ ਬੁੱਢੇ ਨੇ ਕਿਹਾ, ਇਹ ਮਹਿਲ ਹੁਣ ਤੇਰਾ ਹੈ, ਪਰ ਇਹ ਉਤਨੀ ਦੇਰ ਹੀ ਖੜ੍ਹਾ ਰਹੇਗਾ ਜਿਤਨੀ ਦੇਰ ਤੂੰ ਚੱਕੀ ਚਲਾਉਂਦਾ ਰਹੇਗਾ। ਜੇ ਚੱਕੀ ਚੱਲਣੀ ਬੰਦ ਹੋ ਗਈ ਤਾਂ ਮਹਿਲ ਡਿੱਗ ਪਵੇਗਾ ਤੇ ਤੂੰ ਵੀ ਇਸ ਥੱਲੇ ਦੱਬ ਕੇ ਮਰ ਜਾਵੇਂਗਾ। ਕੁਝ ਪਲ ਰੁਕ ਕੇ ਬੁੱਢਾ ਕਹਿਣ ਲੱਗਿਆ ਕਿ ਮੈਂ ਵੀ ਤੇਰੇ ਵਾਂਗ ਲਾਲਚ ਕਰਕੇ ਸੰਤਾਂ ਦੀ ਗੱਲ ਨਹੀਂ ਸੀ ਮੰਨੀ ਤੇ ਮੇਰੀ ਸਾਰੀ ਜਵਾਨੀ ਇਹ ਚੱਕੀ ਚਲਾਉਂਦਿਆਂ ਹੀ ਬੀਤ ਗਈ। ਸੋ ਇਹ ਸੀ ਅੱਜ ਦੀ ਆਪਣੀ ਕਹਾਣੀ 'ਲਾਲਸਾ ਦੀ ਚੱਕੀ'। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਆ ਕਿ ਜਦੋਂ ਅਸੀਂ ਜ਼ਰੂਰਤ ਤੋਂ ਜ਼ਿਆਦਾ ਲਾਲਚ ਕਰ ਲੈਂਦੇ ਹਾਂ ਤਾਂ ਉਹਦੇ ਨਾਲ ਸਾਡਾ ਕੀ ਹੁੰਦਾ ਹੈ? ਨੁਕਸਾਨ ਹੀ ਹੁੰਦਾ ਹੈ। ਜੋ ਸਾਡੇ ਕੋਲੇ ਪਹਿਲਾਂ ਹੁੰਦਾ ਹੈ, ਅਸੀਂ ਲਾਲਚ ਦੇ ਚੱਕਰ ਦੇ ਵਿੱਚ ਉਸ ਨੂੰ ਵੀ ਗਵਾ ਬੈਠਦੇ ਹਾਂ। ਇਸ ਲਈ ਜੋ ਤੁਹਾਡੇ ਕੋਲੇ ਹੈ, ਉਹਦੇ ਵਿੱਚ ਸਬਰ ਸੰਤੋਖ ਦੇ ਨਾਲ ਰਹਿ ਕੇ ਜੀਵਨ ਨੂੰ ਗੁਜ਼ਾਰੋ ਤੇ ਲਾਲਚ ਤੋਂ ਦੂਰ ਰਹੋ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.